ਪੰਜਾਬੀ ਭਾਸ਼ਾ ਨੂੰ ਪਿਆਰ ਕਰਨ ਵਾਲੇ ਸਰੋਤਿਆਂ ਦਾ ਤਹਿ ਦਿਲੋਂ ਧੰਨਵਾਦ। ਅੱਜ ਤੁਸੀਂ ਸੁਣੋਗੇ Robert t Kiyosaki ਦੁਆਰਾ ਲਿਖੀ ਕਿਤਾਬ ਰਿਚ ਡੈਡ ਪੂਅਰ ਡੈਡ। ਇਹ ਕਹਾਣੀ ਦੱਸਦੀ ਹੈ ਕਿ ਪੈਸਿਆਂ ਦਾ ਸੁੱਖ ਨਾਲ ਭਰਿਆ ਸੁਪਨਾ ਕਿਵੇਂ ਦੁੱਖ ਭਰੇ ਸੁਪਨੇ 'ਚ ਬਦਲ ਜਾਂਦਾ ਹੈ। ਕਰੜੀ ਮਿਹਨਤ ਕਰਨ ਵਾਲੇ ਲੋਕਾਂ ਦੀ ਫਿਲਮੀ ਕਹਾਣੀ ਇੱਕ ਨਿਸ਼ਚਿਤ ਵੰਨਗੀ 'ਤੇ ਚੱਲਦੀ ਹੈ। ਹਾਲ ਵਿੱਚ ਸ਼ਾਦੀਸ਼ੁਦਾ, ਖੁਸ਼, ਬਹੁਤੇ ਪੜ੍ਹੇ ਲਿਖੇ ਪਤੀ ਪਤਨੀ ਨਾਲ ਨਾਲ ਕਿਰਾਏ ਦੇ ਮਕਾਨ 'ਚ ਰਹਿਣ ਲੱਗਦੇ ਹਨ। ਛੇਤੀ ਹੀ ਉਹਨਾਂ ਨੂੰ ਇਹ ਲੱਗਣ ਲੱਗਦਾ ਹੈ ਕਿ ਉਹ ਪੈਸਾ ਬਚਾ ਰਹੇ ਹਨ, ਕਿਉਂਕਿ ਦੋ ਲੋਕਾਂ ਦੇ ਨਾਲ ਰਹਿਣ ਦਾ ਖਰਚ ਵੀ ਤਕਰੀਬਨ ਉਨਾ ਹੀ ਹੁੰਦਾ ਹੈ ਜਿੰਨਾ ਕਿ ਇਕੱਲੇ ਬੰਦੇ ਦਾ। ਸਮੱਸਿਆ ਇਹ ਹੈ ਕਿ ਜਿਸ ਅਪਾਰਟਮੈਂਟ ਵਿੱਚ ਉਹ ਰਹਿੰਦੇ ਹਨ, ਉਹ ਛੋਟਾ ਹੈ। ਉਹ ਆਪਣੇ ਸੁਪਨਿਆਂ ਦਾ ਘਰ ਖਰੀਦਣ ਵਾਸਤੇ ਪੈਸਾ ਬਚਾਉਣ ਲੱਗਦੇ ਹਨ ਤਾਂ ਜੋ ਉਹ ਬੱਚੇ ਪੈਦਾ ਕਰ ਸਕਣ। ਹੁਣ ਉਹਨਾਂ ਦੇ ਕੋਲ ਦੋ ਤਨਖਾਹਾਂ ਹੁੰਦੀਆਂ ਹਨ ਤੇ ਉਹ ਆਪਣੇ ਕੈਰੀਅਰ ਤੋਂ ਜ਼ਿਆਦਾ ਧਿਆਨ ਦੇਣ ਲੱਗ ਪੈਂਦੇ ਹਨ। ਉਹਨਾਂ ਦੀ ਆਮਦਨ ਵਧਣ ਲੱਗ ਜਾਂਦੀ ਹੈ। ਜਿਵੇਂ-ਜਿਵੇਂ ਉਹਨਾਂ ਦੀ ਆਮਦਨ ਵਧਣ ਲੱਗ ਪੈਂਦੀ ਹੈ, ਉਹਨਾਂ ਦੇ ਖਰਚੇ ਵੀ ਵਧਣ ਲੱਗਦੇ ਹਨ। ਜ਼ਿਆਦਾਤਰ ਲੋਕਾਂ ਲਈ ਪਹਿਲੇ ਨੰਬਰ 'ਤੇ ਖਰਚਾ ਹੁੰਦਾ ਹੈ ਟੈਕਸ ਦਾ ਖਰਚਾ ਪਹਿਲੇ ਨੰਬਰ 'ਤੇ ਹੁੰਦਾ ਹੈ। ਕਈ ਲੋਕ ਸੋਚਦੇ ਹਨ ਇਨਕਮ ਟੈਕਸ, ਪਰ ਜ਼ਿਆਦਾਤਰ ਲੋਕਾਂ ਲਈ ਸਭ ਤੋਂ ਵੱਡਾ ਟੈਕਸ ਹੁੰਦਾ ਹੈ ਸਮਾਜੀ ਸੁਰੱਖਿਆ ਟੈਕਸ ਜਾਂ ਸੋਸ਼ਲ ਸਿਕਿਉਰਿਟੀ ਟੈਕਸ। ਵਰਕਰਾਂ ਨੂੰ ਇੰਜ ਲੱਗਦਾ ਹੈ ਕਿ social security tax Medicare tax ਨੂੰ ਮਿਲਾ ਕੇ ਇਹ ਕੁੱਲ 7.5% ਦੇ ਕਰੀਬ ਹੁੰਦਾ ਹੈ, ਪਰ ਅਸਲੀਅਤ ਵਿੱਚ ਇਹ 15% ਹੁੰਦਾ ਹੈ, ਕਿਉਂਕਿ ਤੁਹਾਡੇ ਬੌਸ ਨੂੰ ਵੀ ਸੋਸ਼ਲ ਸਿਕਿਉਰਿਟੀ ਦੀ ਉਤਨੀ ਹੀ ਰਕਮ ਮਿਲਾਣੀ ਪੈਂਦੀ ਹੈ। ਮੁੱਦੇ ਦੀ ਗੱਲ ਤਾਂ ਇਹ ਹੈ ਕਿ ਇਹ ਉਹ ਪੈਸਾ ਹੈ ਜਿਹੜਾ ਤੁਹਾਡਾ ਬੌਸ ਤੁਹਾਨੂੰ ਨਹੀਂ ਦੇ ਸਕਦਾ। ਇਸ ਤੋਂ ਵੀ ਵੱਡੀ ਗੱਲ ਇਹ ਹੈ ਕਿ ਤੁਹਾਨੂੰ ਆਪਣੀ ਤਨਖਾਹ ਵਿੱਚੋਂ ਕੱਟੀ ਹੋਈ ਸੋਸ਼ਲ ਸਿਕਿਉਰਿਟੀ ਟੈਕਸ ਦੀ ਰਕਮ 'ਤੇ ਵੀ ਇਨਕਮ ਟੈਕਸ ਦੇਣਾ ਪੈਂਦਾ ਹੈ, ਤੇ ਇਹ ਇਹੋ ਜਿਹੀ ਆਮਦਨ ਹੁੰਦੀ ਹੈ ਜਿਹੜੀ ਤੁਹਾਡੇ ਹੱਥਾਂ 'ਚ ਨਹੀਂ ਆਉਂਦੀ ਹੀ ਨਹੀਂ, ਬਲਕਿ ਸਿੱਧੇ ਹੀ ਸੋਸ਼ਲ ਸਿਕਿਉਰਿਟੀ 'ਚ ਚਲੀ ਗਈ ਹੈ। ਫਿਰ ਦੇਣਦਾਰੀ ਵਧਣ ਲੱਗ ਪੈਂਦੀ ਹੈ। ਇਸ ਨੂੰ ਸਮਝਾਉਣ ਦਾ ਸਭ ਤੋਂ ਸੌਖਾ ਤਰੀਕਾ ਇਹ ਹੈ ਕਿ ਅਸੀਂ ਮੁੜ ਉਸ ਨੌਜਵਾਨ ਪਤੀ ਪਤਨੀ ਦੀ ਕਹਾਣੀ ਵੱਲ ਚੱਲਦੇ ਹਾਂ।
ਉਹਨਾਂ ਦੀ ਆਮਦਨੀ ਵਧਣ ਦੇ ਕਾਰਨ ਉਹ ਫੈਸਲਾ ਕਰਦੇ ਹਨ ਕਿ ਹੁਣ ਉਹ ਕਿਰਾਏ ਦੇ ਮਕਾਨ ਵਿੱਚ ਨਹੀਂ ਰਹਿਣਗੇ, ਬਲਕਿ ਆਪਣੇ ਸੁਪਨਿਆਂ ਦੇ ਘਰ ਖਰੀਦ ਲੈਣਗੇ। ਜਦੋਂ ਉਹ ਆਪਣੇ ਘਰ ਵਿੱਚ ਪਹੁੰਚ ਜਾਂਦੇ ਹਨ ਤਾਂ ਉਹਨਾਂ 'ਤੇ ਇੱਕ ਨਵੇਂ ਟੈਕਸ ਦਾ ਬੋਝ ਆ ਜਾਂਦਾ ਹੈ, ਜਿਸ ਨੂੰ ਪ੍ਰਾਪਰਟੀ ਟੈਕਸ ਕਿਹਾ ਜਾਂਦਾ ਹੈ। ਫਿਰ ਉਹ ਲੋਕ ਇੱਕ ਨਵੀਂ ਕਾਰ ਖਰੀਦਦੇ ਹਨ, ਨਵਾਂ ਫਰਨੀਚਰ ਅਤੇ ਨਵਾਂ ਸਮਾਨ, ਤਾਂ ਕਿ ਉਹਨਾਂ ਦਾ ਘਰ ਆਲੀਸ਼ਾਨ ਲੱਗੇ। ਅਚਨਚੇਤ ਉਹ ਆਪਣੇ ਸੁਪਨਿਆਂ ਤੋਂ ਜਾਗਦੇ ਹਨ ਤੇ ਕੀ ਦੇਖਦੇ ਹਨ ਕਿ ਉਹਨਾਂ ਦਾ ਦੇਣਦਾਰੀ ਵਾਲਾ ਕਾਲਮ ਵਧ ਗਿਆ ਹੈ। ਉਹ ਕਰਜ਼ ਵਿੱਚ ਡੁੱਬੇ ਹੋਏ ਹੁੰਦੇ ਹਨ ਤੇ ਉਹਨਾਂ ਨੂੰ ਬਹੁਤ ਸਾਰੇ ਮਾਰਟਗੇਜ ਅਤੇ ਕ੍ਰੈਡਿਟ ਕਾਰਡ ਲੋਨ ਜਾਂ ਕਰਜ਼ ਚੁਕਾਉਣੇ ਹਨ। ਹੁਣ ਉਹ ਦੌੜ ਵਿੱਚ ਫਸ ਚੁੱਕੇ ਹਨ। ਇੱਕ ਬੱਚਾ ਪੈਦਾ ਹੋ ਜਾਂਦਾ ਹੈ। ਉਹ ਹੋਰ ਸਖਤ ਮਿਹਨਤ ਕਰਦੇ ਹਨ। ਪ੍ਰਕਿਰਿਆ ਫਿਰ ਦੁਹਰਾਈ ਜਾਂਦੀ ਹੈ। ਜ਼ਿਆਦਾ ਪੈਸਾ ਆਉਂਦਾ ਹੈ, ਉਸ 'ਤੇ ਜ਼ਿਆਦਾ ਟੈਕਸ ਲੱਗਦਾ ਹੈ, ਜਿਸ ਨੂੰ ਬਰੈਕਟ ਕਰੀਪ ਕਿਹਾ ਜਾਂਦਾ ਹੈ। ਤਦੋਂ ਉਹਨਾਂ ਦੇ ਕੋਲ ਡਾਕ ਤੋਂ ਇੱਕ ਹੋਰ ਕ੍ਰੈਡਿਟ ਕਾਰਡ ਆ ਜਾਂਦਾ ਹੈ। ਉਹ ਉਸ ਦਾ ਇਸਤੇਮਾਲ ਕਰਦੇ ਹਨ, ਉਹ ਖਤਮ ਹੋ ਜਾਂਦਾ ਹੈ। ਉਸੇ ਵੇਲੇ ਇੱਕ ਲੋਨ ਕੰਪਨੀ ਦਾ ਇੱਕ ਆਦਮੀ ਆ ਕੇ ਉਹਨਾਂ ਨੂੰ ਦੱਸਦਾ ਹੈ ਕਿ ਉਹਨਾਂ ਦੀ ਸਭ ਤੋਂ ਵੱਡੀ ਸੰਪਤੀ, ਉਹਨਾਂ ਦੇ ਘਰ ਦਾ ਮੁੱਲ ਵਧ ਗਿਆ ਹੈ। ਕੰਪਨੀ ਉਹਨਾਂ ਨੂੰ ਇੱਕ ਬਿੱਲ ਕੰਸੋਲੀਡੇਸ਼ਨ ਲੋਨ ਦੇਣ ਦਾ ਆਫਰ ਦਿੰਦੀ ਹੈ। ਕਿਉਂਕਿ ਉਹਨਾਂ ਦੀ ਕ੍ਰੈਡਿਟ ਬਹੁਤ ਚੰਗੀ ਹੈ। ਕੰਪਨੀ ਉਹਨਾਂ ਨੂੰ ਇਹ ਵੀ ਦੱਸਦੀ ਹੈ ਕਿ ਸਿਆਣਪ ਇਸੇ ਵਿੱਚ ਹੀ ਹੋਵੇਗੀ ਕਿ ਉਹ ਆਪਣੇ ਉੱਚੇ ਵਿਆਜ ਦਰ 'ਤੇ ਲਿਆ ਗਿਆ ਕੰਜ਼ਿਊਮਰ ਲੋਨ ਨੂੰ ਉਹਨਾਂ ਦੇ ਕ੍ਰੈਡਿਟ ਕਾਰਡ ਤੋਂ ਚੁਕਾ ਦੇਣ ਤੇ ਇਸ ਤੋਂ ਇਲਾਵਾ ਉਹਨਾਂ ਦੇ ਘਰ 'ਤੇ ਲੱਗਣ ਵਾਲੇ ਵਿਆਜ ਤੋਂ ਉਹਨਾਂ ਨੂੰ ਟੈਕਸ ਤੋਂ ਰਿਆਇਤ ਵੀ ਮਿਲੇਗੀ। ਉਹ ਇਸ ਤਰ੍ਹਾਂ ਕਰਦੇ ਹਨ ਤੇ ਜ਼ਿਆਦਾ ਵਿਆਜ ਦਰ ਵਾਲੇ ਕ੍ਰੈਡਿਟ ਕਾਰਡ ਦਾ ਭੁਗਤਾਨ ਕਰ ਦਿੰਦੇ ਹਨ। ਇਸ ਤੋਂ ਬਾਅਦ ਉਹ ਚੈਨ ਦਾ ਸਾਹ ਲੈਂਦੇ ਹਨ। ਉਹਨਾਂ ਨੇ ਕ੍ਰੈਡਿਟ ਕਾਰਡ ਦਾ ਹਿਸਾਬ ਤਾਂ ਮੁਕਾ ਦਿੱਤਾ ਹੈ। ਹੁਣ ਉਹਨਾਂ ਨੇ ਆਪਣੇ ਉਪਭੋਗਤਾ ਲੋਨ ਨੂੰ ਹੋਮ ਮਾਰਟਗੇਜ 'ਚ ਬਦਲ ਲਿਆ ਹੈ। ਉਹਨਾਂ ਦਾ ਭੁਗਤਾਨ ਵੀ ਘੱਟ ਹੋ ਜਾਂਦਾ ਹੈ, ਕਿਉਂਕਿ ਉਹਨਾਂ ਨੂੰ ਆਪਣੇ ਕਰਜ਼ ਨੂੰ 30 ਸਾਲ ਦੀਆਂ ਕਿਸ਼ਤਾਂ 'ਚ ਚੁਕਾਉਣਾ ਹੈ। ਸਮੱਸਿਆ ਤੋਂ ਨਿਪਟਣ ਦਾ ਇਹੀ ਵਧੀਆ ਤਰੀਕਾ ਹੈ। ਉਹਨਾਂ ਦਾ ਗੁਆਂਢੀ ਆਉਂਦਾ ਹੈ ਤੇ ਉਹਨਾਂ ਨੂੰ ਸ਼ਾਪਿੰਗ ਉੱਤੇ ਚੱਲਣ ਦਾ ਸੱਦਾ ਦਿੰਦਾ ਹੈ। ਮੈਮੋਰੀਅਲ ਡੇ ਦੀ ਸੇਲ ਲੱਗੀ ਹੋਈ ਹੈ, ਇਹੀ ਤਾਂ ਮੌਕਾ ਹੈ ਕੁਝ ਪੈਸੇ ਬਚਾਉਣ ਦਾ। ਉਹ ਆਪਣੇ ਆਪ ਨੂੰ ਕਹਿੰਦੇ ਹਨ, ਮੈਂ ਕੁਝ ਵੀ ਨਹੀਂ ਖਰੀਦਾਂਗਾ, ਮੈਂ ਤਾਂ ਕੇਵਲ ਦੇਖਣ ਜਾ ਰਿਹਾ ਹਾਂ।
ਪਰ ਜੇਕਰ ਕੋਈ ਚੀਜ਼ ਪਸੰਦ ਆ ਜਾਏ ਤਾਂ ਉਸ ਨੂੰ ਖਰੀਦਣ ਦੀ ਆਸ ਕਾਰਨ ਉਹ ਆਪਣਾ ਕ੍ਰੈਡਿਟ ਕਾਰਡ ਨਾਲ ਲੈ ਜਾਣਾ ਨਹੀਂ ਭੁੱਲਦੇ। ਮੈਂ ਇਹੋ ਜਿਹੇ ਜੋੜਿਆਂ ਨਾਲ ਹਰ ਵਕਤ ਟਕਰਾਉਂਦਾ ਹਾਂ। ਉਹਨਾਂ ਦੇ ਨਾਂ ਤੇ ਬਦਲਦੇ ਰਹਿੰਦੇ ਹਨ, ਪਰ ਉਹਨਾਂ ਦੀ ਪੈਸਿਆਂ ਦੀ ਤੰਗੀ ਇੱਕੋ ਜਿਹੀ ਹੀ ਰਹਿੰਦੀ ਹੈ। ਉਹ ਮੇਰੀ ਚਰਚਾ ਇਸ ਲਈ ਸੁਣਨ ਆਉਂਦੇ ਹਨ ਕਿ ਮੈਂ ਇਸ ਬਾਰੇ ਕੀ ਕਹਿੰਦਾ ਹਾਂ। ਉਹ ਮੇਰੇ ਤੋਂ ਪੁੱਛਦੇ ਹਨ ਕਿ ਤੁਸੀਂ ਸਾਨੂੰ ਇਹ ਦੱਸ ਸਕਦੇ ਹੋ ਕਿ ਹੋਰ ਜ਼ਿਆਦਾ ਪੈਸਾ ਕਿਵੇਂ ਕਮਾਇਆ ਜਾ ਸਕਦਾ ਹੈ? ਜ਼ਿਆਦਾ ਖਰਚ ਕਰਨ ਵਾਲੀਆਂ ਆਦਤਾਂ ਨੇ ਉਹਨਾਂ ਨੂੰ ਹੋਰ ਜ਼ਿਆਦਾ ਕਮਾਉਣ ਲਈ ਮਜਬੂਰ ਕਰ ਦਿੱਤਾ ਹੈ। ਉਹ ਇੰਨਾ ਵੀ ਨਹੀਂ ਜਾਣਦੇ ਕਿ ਦਰਅਸਲ ਸਮੱਸਿਆ ਪੈਸਾ ਕਮਾਉਣ ਦੀ ਨਹੀਂ ਹੈ, ਪੈਸਾ ਠੀਕ ਤਰ੍ਹਾਂ ਖਰਚ ਕਰਨ ਦੀ ਹੈ ਅਤੇ ਇਹੀ ਪੈਸੇ ਦੀ ਤੰਗੀ ਦਾ ਅਸਲ ਕਾਰਨ ਹੈ। ਇਹ ਸਮੱਸਿਆ ਇਸ ਲਈ ਪੈਦਾ ਹੁੰਦੀ ਹੈ ਕਿਉਂਕਿ ਉਹਨਾਂ 'ਚ ਪੈਸੇ ਦੀ ਸਮਝ ਨਹੀਂ ਹੁੰਦੀ। ਇਹ ਸਮੱਸਿਆ ਇਸ ਲਈ ਹੋਰ ਵੀ ਭਿਆਨਕ ਹੋ ਜਾਂਦੀ ਹੈ ਕਿਉਂਕਿ ਉਹ ਸੰਪਤੀ ਤੇ ਦੇਣਦਾਰੀ ਦੇ ਫਰਕ ਨੂੰ ਨਹੀਂ ਸਮਝ ਪਾਉਂਦੇ। ਮੇਰਾ ਮੰਨਣਾ ਹੈ ਕਿ ਜ਼ਿਆਦਾ ਪੈਸੇ ਨਾਲ ਵੀ ਸ਼ਾਇਦ ਹੀ ਕਦੇ ਕਿਸੇ ਦੀ ਪੈਸਿਆਂ ਦੀ ਸਮੱਸਿਆਵਾਂ ਸੁਲਝਦੀਆਂ ਹੋਣ। ਸਮੱਸਿਆਵਾਂ ਸਿਆਣਪ ਨਾਲ ਸੁਲਝਦੀਆਂ ਹਨ। ਮੇਰਾ ਇੱਕ ਦੋਸਤ ਵਾਰ-ਵਾਰ ਕਰਜ਼ ਵਿੱਚ ਫਸੇ ਲੋਕਾਂ ਨੂੰ ਇਹੀ ਸਲਾਹ ਦਿੰਦਾ ਹੈ। ਜੇਕਰ ਤੁਹਾਨੂੰ ਲੱਗਦਾ ਹੈ ਕਿ ਤੁਸੀਂ ਆਪਣੇ ਆਪ ਨੂੰ ਕਿਸੇ ਟੋਏ ਵਿੱਚ ਫਸਾ ਲਿਆ ਹੈ, ਤਾਂ ਉਸ ਟੋਏ ਨੂੰ ਹੋਰ ਡੂੰਘਾ ਕਰਨਾ ਬੰਦ ਕਰ ਦਿਓ। ਮੇਰੇ ਡੈਡੀ ਬਚਪਨ 'ਚ ਸਾਨੂੰ ਦੱਸਿਆ ਕਰਦੇ ਸਨ ਕਿ ਜਾਪਾਨੀ ਤਿੰਨ ਤਾਕਤਾਂ ਨੂੰ ਮੰਨਦੇ ਹਨ: ਤਲਵਾਰ ਦੀ, ਰਤਨਾਂ ਦੀ ਤੇ ਸ਼ੀਸ਼ੇ ਦੀ ਤਾਕਤ। ਤਲਵਾਰ ਸ਼ਸਤਰਾਂ ਦੀ ਤਾਕਤ ਦਾ ਪ੍ਰਤੀਕ ਸੀ। ਅਮਰੀਕਾ ਨੇ ਸ਼ਸਤਰਾਂ 'ਤੇ ਖਰਬਾਂ ਡਾਲਰ ਖਰਚ ਕਰ ਦਿੱਤੇ ਹਨ ਤੇ ਇਸੇ ਕਾਰਨ ਉਹ ਅੱਜ ਦੁਨੀਆ ਦਾ ਸਭ ਤੋਂ ਜ਼ਿਆਦਾ ਤਾਕਤਵਰ ਦੇਸ਼ ਹੈ। ਰਤਨ ਪੈਸਿਆਂ ਦੀ ਤਾਕਤ ਦਾ ਪ੍ਰਤੀਕ ਹੈ। ਇਸ ਅਖਾਣ ਵਿੱਚ ਕੁਝ ਤਾਂ ਸੱਚਾਈ ਹੈ। ਇਹ ਸੁਨਹਿਰਾ ਨਿਯਮ ਯਾਦ ਰੱਖੋ, ਜਿਸ ਦੇ ਕੋਲ ਸੋਨਾ ਹੈ, ਉਹੀ ਅਸੂਲ ਬਣਾਉਂਦਾ ਹੈ। ਜਿਸ ਦੇ ਕੋਲ ਸੋਨਾ ਹੈ, ਉਹੀ ਅਸੂਲ ਕਾਨੂੰਨ ਬਣਾਉਂਦਾ ਹੈ। ਆਇਨਾ, ਸ਼ੀਸ਼ਾ ਆਤਮ ਗਿਆਨ ਦਾ ਪ੍ਰਤੀਕ ਹੈ। ਜਾਪਾਨੀ ਮਿਥਿਹਾਸ ਦੇ ਅਨੁਸਾਰ ਇਹ ਆਤਮ ਗਿਆਨ ਇਹਨਾਂ ਤਿੰਨਾਂ 'ਚੋਂ ਸਭ ਤੋਂ ਕੀਮਤੀ ਵਸਤੂ ਹੈ।
ਗਰੀਬ ਅਤੇ ਮਿਡਲ ਕਲਾਸ ਲੋਕ ਆਮ ਕਰਕੇ ਧਨ ਦੀ ਤਾਕਤ ਨਾਲ ਕਾਬੂ ਹੁੰਦੇ ਹਨ। ਉਹ ਸਵੇਰੇ-ਸਵੇਰੇ ਉੱਠ ਕੇ ਕਰੜੀ ਮਿਹਨਤ ਕਰਨ ਯਾਨੀ ਨੌਕਰੀ ਕਰਨ ਲਈ ਚਲੇ ਜਾਂਦੇ ਹਨ ਤੇ ਆਪਣੇ ਆਪ ਨੂੰ ਇਹ ਨਹੀਂ ਪੁੱਛਦੇ ਕਿ ਕੀ ਇਸ ਤਰ੍ਹਾਂ ਕਰਨ 'ਚ ਸਿਆਣਪ ਹੈ? ਪੈਸੇ ਦੀ ਸਮਝ ਨਾ ਹੋਣ ਕਾਰਨ ਜ਼ਿਆਦਾਤਰ ਲੋਕ ਪੈਸੇ ਦੀ ਡਰਾਉਣੀ ਤਾਕਤ ਨੂੰ ਇਹ ਇਜਾਜ਼ਤ ਦੇ ਦਿੰਦੇ ਹਨ ਕਿ ਉਹ ਉਹਨਾਂ ਨੂੰ ਕਾਬੂ 'ਚ ਕਰ ਲਵੇ। ਪੈਸੇ ਦੀ ਤਾਕਤ ਉਹਨਾਂ ਦੇ ਵਿਰੋਧ ਵਿੱਚ ਇਸਤੇਮਾਲ ਹੁੰਦੀ ਹੈ। ਜੇਕਰ ਉਹ ਸ਼ੀਸ਼ੇ ਦੀ ਤਾਕਤ ਦਾ ਇਸਤੇਮਾਲ ਕਰਦੇ ਤਾਂ ਉਹ ਆਪਣੇ ਆਪ ਨੂੰ ਇਹ ਸਵਾਲ ਪੁੱਛਦੇ, ਕੀ ਇਸ ਵਿੱਚ ਸਿਆਣਪ ਹੈ? ਬਹੁਤੀ ਵਾਰੀ ਆਪਣੀ ਅੰਦਰੂਨੀ ਸਿਆਣਪ 'ਤੇ ਭਰੋਸਾ ਕਰਨ ਦੀ ਬਜਾਏ ਲੋਕ ਭੀੜ ਦੇ ਨਾਲ-ਨਾਲ ਚੱਲਣ ਲੱਗ ਪੈਂਦੇ ਹਨ। ਉਹ ਕੋਈ ਕੰਮ ਇਸ ਲਈ ਕਰਦੇ ਹਨ ਕਿਉਂਕਿ ਸਾਰੇ ਲੋਕ ਇਹੀ ਕਰਦੇ ਹਨ। ਉਹ ਸਵਾਲ ਪੁੱਛਣ ਦੀ ਬਜਾਏ ਨਕਲ ਕਰਨ ਲੱਗਦੇ ਹਨ। ਅਕਸਰ ਉਹ ਨਾਸਮਝੀ ਦੇ ਕਾਰਨ ਉਹੀ ਦੁਹਰਾਉਂਦੇ ਹਨ ਜਿਹੜਾ ਉਹਨਾਂ ਨੂੰ ਸਿਖਾਇਆ ਗਿਆ ਹੈ। ਇਸ ਤਰ੍ਹਾਂ ਦੇ ਵਿਚਾਰ ਕਿ ਤੁਹਾਡਾ ਘਰ ਤੁਹਾਡੀ ਸਭ ਤੋਂ ਵੱਡੀ ਪੂੰਜੀ ਹੈ, ਤੁਹਾਡਾ ਘਰ ਤੁਹਾਡਾ ਸਭ ਤੋਂ ਵੱਡਾ ਨਿਵੇਸ਼ ਇਨਵੈਸਟਮੈਂਟ ਹੈ, ਜੇਕਰ ਤੁਸੀਂ ਜ਼ਿਆਦਾ ਕਰਜ਼ ਲੈਂਦੇ ਹੋ ਤਾਂ ਤੁਹਾਨੂੰ ਟੈਕਸ 'ਚ ਜ਼ਿਆਦਾ ਛੋਟ ਮਿਲੇਗੀ, ਸੁਰੱਖਿਅਤ ਨੌਕਰੀ ਲੱਭੋ, ਗਲਤੀਆਂ ਨਾ ਕਰੋ, ਖਤਰੇ ਨਾ ਚੁੱਕੋ। ਇਸ ਤਰ੍ਹਾਂ ਕਿਹਾ ਜਾਂਦਾ ਹੈ ਕਿ ਜ਼ਿਆਦਾਤਰ ਲੋਕਾਂ ਵਾਸਤੇ ਮੌਤ ਤੋਂ ਵੀ ਡਰਾਉਣੀ ਚੀਜ਼ ਹੁੰਦੀ ਹੈ ਭੀੜ ਦੇ ਸਾਹਮਣੇ ਬੋਲਣ ਦਾ ਡਰ। ਮਨੋਵਿਗਿਆਨੀ ਕਹਿੰਦੇ ਹਨ ਕਿ ਜ਼ਿਆਦਾਤਰ ਲੋਕ ਸਰਵਜਨਿਕ ਮੰਚ ਉੱਤੇ ਬੋਲਣ ਤੋਂ ਇਸ ਕਰਕੇ ਡਰਦੇ ਹਨ ਕਿਉਂਕਿ ਉਹਨਾਂ ਨੂੰ ਇਹ ਡਰ ਹੁੰਦਾ ਹੈ ਕਿ ਉਹਨਾਂ ਦੀ ਬੁਰਾਈ ਹੋਵੇਗੀ, ਲੋਕੀ ਉਹਨਾਂ ਦੀ ਹੱਸੀ ਉਡਾਉਣਗੇ, ਉਹ ਇਕੱਲੇ ਰਹਿ ਜਾਣਗੇ, ਸਾਰਿਆਂ ਤੋਂ ਕੱਟੇ ਜਾਣਗੇ ਤੇ ਬਰਾਦਰੀ ਤੋਂ ਇੱਕ ਪਾਸੇ ਕਰ ਦਿੱਤੇ ਜਾਣਗੇ। ਸਾਰਿਆਂ ਤੋਂ ਵੱਖਰੇ ਹੋਣ ਦਾ ਡਰ ਜਾਂ ਇਕੱਲਿਆਂ ਰਹਿ ਜਾਣ ਦਾ ਡਰ ਹੀ ਉਹ ਸਭ ਤੋਂ ਵੱਡਾ ਕਾਰਨ ਹੈ ਜਿਸ ਨਾਲ ਜ਼ਿਆਦਾਤਰ ਲੋਕ ਆਪਣੀਆਂ ਸਮੱਸਿਆਵਾਂ ਹੱਲ ਕਰਨ ਵਾਸਤੇ ਨਵੇਂ ਤਰੀਕੇ ਨਹੀਂ ਲੱਭਦੇ। ਇਸੇ ਲਈ ਮੇਰੇ ਪੜ੍ਹੇ ਲਿਖੇ ਡੈਡੀ ਕਿਹਾ ਕਰਦੇ ਸਨ ਕਿ ਜਾਪਾਨੀ ਲੋਕ ਸ਼ੀਸ਼ੇ ਦੀ ਤਾਕਤ ਨੂੰ ਸਾਰਿਆਂ ਤੋਂ ਜ਼ਿਆਦਾ ਮਹੱਤਵ ਦਿੰਦੇ ਸਨ, ਕਿਉਂਕਿ ਜਦੋਂ ਵੀ ਕੋਈ ਇਨਸਾਨ ਆਪਣੇ ਆਪ ਨੂੰ ਇਸ ਵਿੱਚ ਦੇਖਦਾ ਹੈ ਤਾਂ ਉਸ ਨੂੰ ਸੱਚਾਈ ਦਾ ਪਤਾ ਚੱਲਦਾ ਹੈ ਅਤੇ ਜ਼ਿਆਦਾਤਰ ਲੋਕ ਖਤਰੇ ਨਾ ਚੁੱਕੋ ਇਸ ਲਈ ਕਹਿੰਦੇ ਹਨ ਕਿਉਂਕਿ ਉਹ ਆਪ ਡਰੇ ਹੋਏ ਹੁੰਦੇ ਹਨ। ਇਹ ਕਿਸੇ ਵੀ ਚੀਜ਼ ਦੇ ਬਾਰੇ ਕਿਹਾ ਜਾ ਸਕਦਾ ਹੈ, ਜਿਵੇਂ ਖੇਡਾਂ, ਸੰਬੰਧਾਂ, ਕੈਰੀਅਰ ਜਾਂ ਪੈਸੇ ਆਦਿ ਬਾਰੇ। ਇਸੇ ਡਰ, ਇਸੇ ਸਮਾਜ ਤੋਂ ਕੱਟੇ ਜਾਣ ਦੇ ਡਰ ਕਾਰਨ ਲੋਕ ਲੀਕ ਉੱਤੇ ਚੱਲਦੇ ਹਨ ਤੇ ਸਮਾਜ ਦੀ ਪ੍ਰਵਾਨ ਮਾਨਤਾਵਾਂ ਜਾਂ ਲੋਕਪ੍ਰਿਯ ਪ੍ਰਵਿਰਤੀਆਂ ਦੇ ਖਿਲਾਫ ਨਹੀਂ ਜਾਂਦੇ।
ਤੁਹਾਡਾ ਘਰ ਇੱਕ ਸੰਪਤੀ ਐਸੈਟ ਹੈ। ਬਿੱਲ ਕੰਸੋਲੀਡੇਸ਼ਨ ਲੋਨ ਲਓ ਤੇ ਕਰਜ਼ 'ਚੋਂ ਬਾਹਰ ਨਿਕਲ ਜਾਓ। ਕਰੜੀ ਮਿਹਨਤ ਕਰੋ, ਪ੍ਰਮੋਸ਼ਨ ਦਾ ਸਵਾਲ ਹੈ। ਇੱਕ ਦਿਨ ਮੈਂ ਵਾਈਸ ਪ੍ਰੈਜ਼ੀਡੈਂਟ ਬਣ ਜਾਵਾਂਗਾ। ਪੈਸੇ ਬਚਾਓ, ਜਦੋਂ ਮੇਰੀ ਤਨਖਾਹ ਵਧੇਗੀ ਤਾਂ ਮੈਂ ਇੱਕ ਵੱਡਾ ਮਕਾਨ ਖਰੀਦ ਲਵਾਂਗਾ। ਮਿਊਚੁਅਲ ਫੰਡ ਸੁਰੱਖਿਅਤ ਹੈ। ਟਿਕਲ ਮੀ ਐਸਮੇ ਡੋਲਸ ਹੁਣੇ ਸਟਾਕ 'ਚ ਨਹੀਂ ਹੈ, ਪਰ ਮੇਰੇ ਕੋਲ ਇੱਕ ਡਾਲ ਰੱਖੀ ਹੋਈ ਹੈ ਜਿਸ ਨੂੰ ਦੂਜਾ ਗਾਹਕ ਅਜੇ ਤਾਈਂ ਲੈਣ ਨਹੀਂ ਆਇਆ। ਭੀੜ ਦੇ ਨਾਲ ਚੱਲਣ ਜਾਂ ਗੁਆਂਢੀਆਂ ਦੇ ਐਸ਼ੋ-ਆਰਾਮ ਦੀ ਨਕਲ ਕਾਰਨ ਹੀ ਪੈਸੇ ਦੀਆਂ ਬਹੁਤੀਆਂ ਸਮੱਸਿਆਵਾਂ ਪੈਦਾ ਹੁੰਦੀਆਂ ਹਨ। ਕਈ ਵਾਰੀ ਸਾਨੂੰ ਸਾਰਿਆਂ ਨੂੰ ਸ਼ੀਸ਼ਾ ਦੇਖਣ ਦੀ ਲੋੜ ਹੁੰਦੀ ਹੈ ਤੇ ਸਾਨੂੰ ਆਪਣੇ ਡਰ ਦੀ ਬਜਾਏ ਆਪਣੀ ਅੰਦਰੂਨੀ ਸਮਝਦਾਰੀ ਪ੍ਰਤੀ ਇਮਾਨਦਾਰ ਹੋਣਾ ਚਾਹੀਦਾ ਹੈ। ਜਦੋਂ ਮਾਈਕ ਅਤੇ ਮੈਂ 16 ਸਾਲ ਦੇ ਹੋਏ ਤਾਂ ਸਾਨੂੰ ਸਕੂਲ 'ਚ ਸਮੱਸਿਆਵਾਂ ਆਉਣ ਲੱਗੀਆਂ। ਅਸੀਂ ਬੁਰੇ ਬੱਚੇ ਨਹੀਂ ਸੀ, ਅਸੀਂ ਕੇਵਲ ਆਪਣੇ ਆਪ ਨੂੰ ਭੀੜ ਤੋਂ ਅਲੱਗ ਕਰ ਰਹੇ ਸੀ। ਸਕੂਲ ਤੋਂ ਬਾਅਦ ਦੇ ਸ਼ਨਿੱਚਰ ਐਤਵਾਰ ਨੂੰ ਅਸੀਂ ਮਾਈਕ ਦੇ ਡੈਡੀ ਵਾਸਤੇ ਕੰਮ ਕਰਦੇ ਸੀ। ਮਾਈਕ ਅਤੇ ਮੈਂ ਅਕਸਰ ਘੰਟਿਆਂ ਤੱਕ ਉਸਦੇ ਡੈਡੀ ਨਾਲ ਬੈਠੇ ਰਹਿੰਦੇ, ਜਦੋਂ ਉਹ ਆਪਣੇ ਬੈਂਕਰਜ਼, ਵਕੀਲਾਂ, ਅਕਾਊਂਟੈਂਟ, ਬ੍ਰੋਕਰ, ਨਿਵੇਸ਼ਕਾਂ, ਮੈਨੇਜਰਜ਼ ਅਤੇ ਵਰਕਰਾਂ ਦੇ ਨਾਲ ਚਰਚਾ ਕਰਦੇ ਸਨ। ਮਾਈਕ ਦੇ ਡੈਡੀ ਨੇ 13 ਸਾਲ ਦੀ ਉਮਰ 'ਚ ਸਕੂਲ ਛੱਡ ਦਿੱਤਾ ਸੀ ਤੇ ਹੁਣ ਉਹ ਪੜ੍ਹੇ ਲਿਖੇ ਲੋਕਾਂ ਨੂੰ ਰਾਹ ਦਿਖਾ ਰਹੇ ਸਨ। ਉਹਨਾਂ ਨੂੰ ਆਦੇਸ਼ ਅਤੇ ਨਿਰਦੇਸ਼ ਦੇ ਰਹੇ ਸਨ, ਉਹਨਾਂ ਤੋਂ ਸਵਾਲ ਪੁੱਛ ਰਹੇ ਸਨ। ਪੜ੍ਹੇ ਲਿਖੇ ਲੋਕ ਉਹਨਾਂ ਦੀ ਇੱਕ ਆਵਾਜ਼ ਉੱਤੇ ਦੌੜੇ ਚਲੇ ਆਉਂਦੇ ਸਨ ਤੇ ਉਹਨਾਂ ਦੇ ਗੁੱਸੇ ਤੋਂ ਡਰਦੇ ਸਨ। ਇਹ ਇਨਸਾਨ ਕਦੇ ਭੀੜ ਦੇ ਨਾਲ ਨਹੀਂ ਚੱਲਿਆ। ਇਸ ਨੇ ਆਪਣੇ ਦਮ 'ਤੇ ਸੋਚਿਆ ਅਤੇ ਫੈਸਲੇ ਕੀਤੇ। ਉਹਨਾਂ ਨੂੰ ਇਹਨਾਂ ਸ਼ਬਦਾਂ ਨਾਲ ਚਿੜ ਹੁੰਦੀ ਸੀ, ਸਾਨੂੰ ਇਸ ਨੂੰ ਇੰਜ ਇਸ ਕਰਕੇ ਨਹੀਂ ਕਰਨਾ ਪਵੇਗਾ ਕਿਉਂਕਿ ਸਾਰੇ ਲੋਕ ਇਸ ਨੂੰ ਇਸੇ ਤਰ੍ਹਾਂ ਹੀ ਕਰਦੇ ਹਨ। ਉਹ ਨਹੀਂ ਹੋ ਸਕਦਾ ਤੋਂ ਵੀ ਬਹੁਤ ਚਿੜਦੇ ਸਨ। ਜੇਕਰ ਤੁਸੀਂ ਉਹਨਾਂ ਕੋਲੋਂ ਕੋਈ ਕੰਮ ਕਰਵਾਉਣਾ ਚਾਹੁੰਦੇ ਹੋ ਤਾਂ ਤੁਹਾਨੂੰ ਕੇਵਲ ਇੰਨਾ ਕਹਿਣ ਦੀ ਲੋੜ ਹੈ, ਮੈਨੂੰ ਜਾਪਦਾ ਹੈ ਕਿ ਤੁਸੀਂ ਇਸ ਨੂੰ ਨਹੀਂ ਕਰ ਸਕਦੇ। ਮਾਈਕ ਅਤੇ ਮੈਂ ਉਹਨਾਂ ਦੇ ਨਾਲ ਰਹਿ ਕੇ ਜਿਤਨਾ ਸਿੱਖੇ, ਉਤਨਾ ਅਸੀਂ ਸਕੂਲ ਵਿੱਚ ਬਤੀਤ ਕੀਤੇ ਸਾਲਾਂ 'ਚ ਕਦੇ ਨਹੀਂ ਸਿੱਖਿਆ। ਕਾਲਜ ਵਿੱਚ ਵੀ ਨਹੀਂ। ਮਾਈਕ ਦੇ ਡੈਡੀ ਕੋਲ ਤਾਂ ਸਕੂਲ ਦੀ ਸਿੱਖਿਆ ਵੀ ਨਹੀਂ ਸੀ, ਪਰ ਉਹਨਾਂ ਦੇ ਕੋਲ ਪੈਸੇ ਦੀ ਸਿੱਖਿਆ ਸੀ ਤੇ ਇਸੇ ਕਾਰਨ ਉਹ ਸਫਲ ਵੀ ਸਨ। ਉਹ ਸਾਨੂੰ ਵਾਰ-ਵਾਰ ਦੱਸਿਆ ਕਰਦੇ ਸਨ, ਇੱਕ ਸਿਆਣਾ ਆਦਮੀ ਆਪਣੇ ਤੋਂ ਜ਼ਿਆਦਾ ਸਿਆਣੇ ਲੋਕਾਂ ਨੂੰ ਨੌਕਰੀ 'ਤੇ ਰੱਖ ਸਕਦਾ ਹੈ। ਇਸ ਲਈ ਮਾਈਕ ਤੇ ਮੈਨੂੰ ਸਿਆਣੇ ਲੋਕਾਂ ਦੀ ਗੱਲਾਂ ਸੁਣਨ ਤੇ ਉਹਨਾਂ ਤੋਂ ਸਿੱਖਣ ਦਾ ਲਾਭ ਮਿਲਿਆ।
ਪਰ ਇਸ ਕਾਰਨ ਮਾਈਕ ਅਤੇ ਮੈਂ ਦੋਵੇਂ ਹੀ ਉਸ ਸਮਾਜਿਕ ਮਾਨਤਾ ਦੇ ਨਾਲ ਨਹੀਂ ਚੱਲ ਸਕੇ, ਜਿਹੜੇ ਸਾਡੇ ਟੀਚਰ ਸਾਨੂੰ ਸਿਖਾਉਂਦੇ ਸਨ, ਅਤੇ ਇਸੇ ਕਾਰਨ ਕਈ ਉਲਝਣਾਂ ਵੀ ਪੈਦਾ ਹੋ ਗਈਆਂ। ਜਦੋਂ ਕੋਈ ਟੀਚਰ ਕਹਿੰਦਾ, ਜੇਕਰ ਤੁਹਾਨੂੰ ਚੰਗੇ ਨੰਬਰ ਨਹੀਂ ਮਿਲਦੇ ਤਾਂ ਤੁਸੀਂ ਦੁਨੀਆ ਲਈ ਕੁਝ ਵੀ ਨਹੀਂ ਕਰ ਸਕਦੇ, ਤਾਂ ਮੈਂ ਤੇ ਮਾਈਕ ਆਪਣੀਆਂ ਅੱਖਾਂ ਚੜ੍ਹਾ ਲੈਂਦੇ ਸਾਂ। ਜਦੋਂ ਸਾਨੂੰ ਉਸੇ ਪੁਰਾਣੀਆਂ ਪਰੰਪਰਾਵਾਂ 'ਤੇ ਚੱਲਣ ਨੂੰ ਕਿਹਾ ਜਾਂਦਾ ਅਤੇ ਅਸੂਲਾਂ ਦਾ ਅੱਖਰ-ਅੱਖਰ ਪਾਲਣ ਕਰਨਾ ਸਿਖਾਇਆ ਜਾਂਦਾ, ਤਾਂ ਸਾਨੂੰ ਇੰਝ ਲੱਗਦਾ ਕਿ ਸਕੂਲੀ ਸਿੱਖਿਆ ਅਸਲ 'ਚ ਰਚਨਾਤਮਕਤਾ ਦਾ ਗਲਾ ਘੋਟ ਦਿੰਦੀ ਹੈ। ਅਸੀਂ ਅਮੀਰ ਡੈਡੀ ਦੀ ਇਹ ਗੱਲ ਸਮਝਣ ਲੱਗੇ ਸੀ ਕਿ ਸਕੂਲਾਂ ਨੂੰ ਇਸ ਲਈ ਬਣਾਇਆ ਗਿਆ ਹੈ ਤਾਂ ਜੋ ਉੱਥੇ ਚੰਗੇ ਵਰਕਰ ਤਿਆਰ ਹੋ ਸਕਣ, ਨਾ ਕਿ ਚੰਗੇ ਮਾਲਕ। ਕਦੇ-ਕਦਾਈਂ ਮਾਈਕ ਜਾਂ ਮੈਂ ਟੀਚਰ ਤੋਂ ਪੁੱਛਦੇ ਸਾਂ ਕਿ ਅਸੀਂ ਜੋ ਕੁਝ ਪੜ੍ਹ ਰਹੇ ਹਾਂ ਉਸ ਦਾ ਅਸਲ ਜ਼ਿੰਦਗੀ 'ਚ ਕੀ ਇਸਤੇਮਾਲ ਹੈ, ਜਾਂ ਇਹ ਕਿ ਸਾਨੂੰ ਪੈਸਿਆਂ ਬਾਰੇ ਕਿਉਂ ਨਹੀਂ ਪੜ੍ਹਾਇਆ ਜਾਂਦਾ। ਦੂਜੇ ਸਵਾਲ ਦਾ ਆਮ ਕਰਕੇ ਸਾਨੂੰ ਇਹ ਜਵਾਬ ਮਿਲਦਾ ਕਿ ਪੈਸਾ ਮਹੱਤਵਪੂਰਨ ਨਹੀਂ ਹੈ ਅਤੇ ਜੇਕਰ ਅਸੀਂ ਚੰਗੀ ਪੜ੍ਹਾਈ ਕਰਾਂਗੇ ਤਾਂ ਪੈਸਾ ਆਪਣੇ ਆਪ ਮਿਲਣ ਲੱਗ ਜਾਵੇਗਾ। ਅਸੀਂ ਪੈਸੇ ਦੀ ਤਾਕਤ ਬਾਰੇ ਜਿੰਨਾ ਜ਼ਿਆਦਾ ਜਾਣਦੇ ਜਾਂਦੇ, ਓਨਾ ਹੀ ਆਪਣੇ ਟੀਚਰਾਂ ਅਤੇ ਆਪਣੇ ਸਹਿਪਾਠੀਆਂ ਤੋਂ ਦੂਰ ਹੋਈ ਚਲੇ ਜਾਂਦੇ ਸੀ। ਮੇਰੇ ਪੜ੍ਹੇ ਲਿਖੇ ਡੈਡੀ ਨੇ ਕਦੇ ਮੇਰੇ ਉੱਤੇ ਚੰਗੇ ਨੰਬਰ ਲਿਆਉਣ ਲਈ ਦਬਾਅ ਨਹੀਂ ਪਾਇਆ। ਮੈਨੂੰ ਇਸ ਗੱਲ 'ਤੇ ਹੈਰਾਨੀ ਹੁੰਦੀ ਸੀ ਕਿ ਉਹਨਾਂ ਨੇ ਇਸ ਤਰ੍ਹਾਂ ਕਿਉਂ ਨਹੀਂ ਕੀਤਾ। ਪਰ ਸਾਡੇ ਵਿੱਚ ਪੈਸਿਆਂ ਨੂੰ ਲੈ ਕੇ ਅਕਸਰ ਬਹਿਸ ਹੋਣ ਲੱਗ ਪੈਂਦੀ ਸੀ। ਜਦੋਂ ਮੈਂ 16 ਸਾਲ ਦਾ ਹੋਇਆ ਤਾਂ ਮੇਰੀ ਪੈਸੇ ਦੀ ਬੁਨਿਆਦ ਮੇਰੇ ਮੰਮੀ ਡੈਡੀ ਤੋਂ ਚੰਗੀ ਹੋ ਚੁੱਕੀ ਸੀ। ਮੈਂ ਹਿਸਾਬ ਕਿਤਾਬ ਰੱਖ ਸਕਦਾ ਸੀ। ਮੈਂ tax accountants, corporate attorney, bankers, real estate brokers, ਨਿਵੇਸ਼ਕਾਂ ਆਦਿ ਦੀ ਗੱਲਾਂ ਸੁਣਦਾ ਸੀ। ਮੇਰੇ ਡੈਡੀ ਟੀਚਰਾਂ ਨਾਲ ਗੱਲਾਂ ਕਰਦੇ ਸਨ। ਇੱਕ ਦਿਨ ਮੇਰੇ ਡੈਡੀ ਮੈਨੂੰ ਦੱਸ ਰਹੇ ਸਨ ਕਿ ਸਾਡਾ ਘਰ ਸਾਡੇ ਲਈ ਸਭ ਤੋਂ ਵੱਡਾ ਨਿਵੇਸ਼ ਕਿਉਂ ਹੈ। ਇਸ ਗੱਲ ਨੂੰ ਲੈ ਕੇ ਸਾਡੇ ਵਿਚਕਾਰ ਬਹਿਸ ਹੋ ਗਈ ਜਦੋਂ ਮੈਂ ਉਹਨਾਂ ਨੂੰ ਇਹ ਦੱਸਿਆ ਕਿ ਘਰ ਸਾਡੇ ਵਾਸਤੇ ਇੱਕ ਚੰਗਾ ਨਿਵੇਸ਼ ਕਿਉਂ ਨਹੀਂ ਹੈ। ਅਗਰ ਤੁਸੀਂ ਇਸ ਕਿਤਾਬ ਨੂੰ ਔਨਲਾਈਨ ਆਰਡਰ ਕਰਨਾ ਚਾਹੁੰਦੇ ਹੋ, ਇਸ ਦਾ ਲਿੰਕ ਡਿਸਕ੍ਰਿਪਸ਼ਨ ਵਿੱਚ ਦੇ ਦਿੱਤਾ ਗਿਆ ਹੈ। ਚੈਨਲ ਨੂੰ ਸਬਸਕ੍ਰਾਈਬ ਕਰਨ ਲਈ ਧੰਨਵਾਦ। ਤੁਹਾਡਾ ਦਿਨ ਸ਼ੁਭ ਰਹੇ।